ਸਾਰਿਆਂ ਨੂੰ ਕਿੱਦਾਂ ਹੋ ਜੀ? ਠੀਕ ਠਾਕ ਹੋ ਸਾਰੇ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਸਾਰੇ ਇੰਨੀ ਸਪੋਰਟ ਕਰਦੇ ਹੋ, ਇੰਨਾ ਪਿਆਰ ਕਰਦੇ। ਅੱਜ ਆਏ ਹੋਏ ਆ ਅਸੀਂ ਭੁੱਚੋ ਮੰਡੀ ਤੇ ਇੱਥੇ ਭੈਣ ਦਾ ਘਰ ਲਿਆ ਇਹ ਆ, ਬਹੁਤ ਸੋਹਣਾ ਘਰ ਆਗਾ। ਪਰਮਾਤਮਾ ਇਸ ਘਰ ਵਿੱਚ ਬਹੁਤ ਖੁਸ਼ੀਆਂ ਲੈ ਕੇ ਆਉਣ। ਇਹਨਾਂ ਨੇ ਅੱਜ ਮਹੂਰਤ ਆ, ਅੱਜ ਅਸੀਂ ਪਹੁੰਚੇ ਆਂਗੇ ਤੇ ਕੱਲ ਇੱਥੇ ਉਹ ਮਹੂਰਤ ਆ ਜੀ। ਤੇ ਮੈਂ ਤੁਹਾਨੂੰ ਦਿਖਾਉਣੀ ਆ ਸਾਰੇ ਘਰ ਦੇ। ਡੀਜੇ ਲੱਗੀ ਜਾਂਦੇ ਹੈਗੇ, ਇੱਧਰ ਹਲਵਾਈ ਲੱਗੇ ਆਗੇ ਜੋ ਕਿ ਦੇਖ ਹੀ ਨਹੀਂ ਰਹੇ ਵਿਚਾਰੇ, ਹਨੇਰੇ 'ਚ ਹੀ ਲੱਗੇ ਪਏ ਆ। ਤੇ ਇਹ ਸਮਾਨ ਉਤਰੀ ਜਾਂਦਾ ਟੈਂਟ ਦਾ ਤੇ ਡੀਜੇ ਤੁਸੀਂ ਦੇਖ ਹੀ ਸਕਦੇ, ਅੱਜ ਸਾਰੀ ਰਾਤ ਡੀਜੇ ਵੱਜਣਗੇ। ਕੱਲ ਵੀ ਬਹੁਤ ਸੋਹਣਾ ਭੈਣ ਨੇ ਘਰ ਲਿਆ ਗਾ ਤੇ ਇਹਨਾਂ ਨੇ ਵਿਚਾਰਿਆਂ ਨੇ ਸਾਨੂੰ ਬੁਲਾਇਆ, ਬੁਲਾਉਣੇ। ਉਹ ਦੇਖੋ ਕਾਲਾ ਸੂਟ ਪਾ ਕੇ ਖੜੀ ਆ। ਹੈਲੋ ਮੈਂ ਕਿਵੇਂ ਹੋ? ਹੈਲੋ ਜੀ।
ਹੈਲੋ ਜੀ।
ਮੰਮੀ ਸਤਿ ਸ੍ਰੀ ਅਕਾਲ। ਤੇ ਇਹਨਾਂ ਭੈਣ ਨੇ ਘਰ ਲਿਆ ਗਾ, ਕੱਲ ਮਹੂਰਤ ਆ, ਇਹਨਾਂ ਨੇ ਬੁਲਾਇਆ ਸਾਨੂੰ। ਲੁਧਿਆਣੇ ਤੋਂ ਬਹੁਤ ਜਾਣ- ਜਾਣੇ ਆ ਰਹੇ ਆ, ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ ਸਾਰਿਆਂ ਨਾਲ। ਮੈਂ ਪੂਰਾ ਘਰ ਵੀ ਦਿਖਾਣੀ ਆ ਤੁਹਾਨੂੰ। ਇਹ ਦੇਖੋ ਇਹਨਾਂ ਦੀ ਥੋੜੀ ਛੋਟੀ ਭੈਣ ਆਗੀ, ਇਹ ਕਾਵਿਆ।
ਛੋਟੀ ਆ।
ਹਾਂਜੀ, ਤੇ ਕੀ ਨਾਮ ਆ ਬੇਟਾ ਤੁਹਾਡਾ?
ਦੱਸ ਦੇ।
ਹੈਲੋ ਕਰ ਦਿਓ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਅੱਗੇ ਦੇ ਕੇ ਸ਼ੇਅਰ ਕਰਿਓ, ਪਿਆਰੇ ਪਿਆਰੇ ਕਮੈਂਟ ਕਰਿਓ। ਮੈਂ ਸੋਹਣੀ ਜੀ
ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ ਤੁਸੀਂ, ਕਮੈਂਟ ਲਾਈਕ ਵਧੀਆ ਵਧੀਆ।
ਇਹਨਾਂ ਦੀ ਵੀ ਆਈਡੀ ਆ ਜੀ, ਇਹਨਾਂ ਨੂੰ ਵੀ ਤੁਸੀਂ ਫੋਲੋ ਜ਼ਰੂਰ ਕਰਨਾਗਾ। ਮੈਂ ਪ੍ਰੀਤ ਦੇ ਨਾਮ ਤੇ ਆਈਡੀ ਆ ਇਹਨਾਂ ਦੀ।
ਕਿਊਟ ਮੈਕ ਪ੍ਰੀਤ ਦਿਓਲ ਦੇ ਨਾਮ ਤੇ instagram ਤੇ ਆ ਜੀ, ਐਮਡੀ ਸਟਾਰ ਐਕਟਰ ਦੇ ਨਾਮ ਤੇ YouTube ਤੇ ਆ ਜੀ।
ਤੇ ਇਹ ਕਿਚਨ ਆ ਇਹਨਾਂ ਦਾ। ਆਂਟੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਹਾਂਜੀ ਠੀਕ ਆ ਜੀ।
ਮੈਂ ਤੁਹਾਨੂੰ ਸਾਰਾ ਘਰ ਦਿਖਾਉਣੀ ਆ। ਆ ਦੇਖੋ ਗੱਦੇ ਗੁੱਦੇ ਜਾਏ ਪਏ ਨੇਗੇ। ਇਹ ਇਹ ਦੇਖੋ ਸਭ ਤੋਤੇ ਬੈਠੇ, ਤੋਤਾ ਤੋਤੀ ਤੋਤੇ, ਮਿੱਠੂ ਮਿੱਠੂ ਬੋਲਦੇ ਨਹੀਂ ਵਿਚਾਰੇ ਇਹ ਹਜੇ। ਲੱਡੂ ਵੀ ਦਿਖਾਉਣੀ ਆ ਮੈਂ ਤੁਹਾਨੂੰ, ਲੱਡੂ ਬੇਟਾ।
ਲੈਣ ਗਏ ਆਪਣੇ।
ਹਾਂਜੀ, ਆਹ ਦੇਖੋ ਲੱਡੂ ਵੱਟੇ ਪਏ। ਜਿਹਨੇ ਜਿਹਨੇ ਲੱਡੂ ਖਾਣੇ ਆ, ਆ ਜਾਓ ਕਮੈਂਟਾਂ ਦੇ ਵਿੱਚ ਫਿਰ। ਉਹ ਲੱਕੀ ਬੈਠੇ ਆ ਜੀ, ਫੋਨ ਤੇ ਲੱਗੇ ਪਏ। ਠੀਕ ਨਹੀਂ ਹੈਗੇ?
ਨਾ ਠੀਕ ਹੈ, ਤੇਰਾ ਤੇ ਰਿਚਾਰਜ ਕਰਦਾ ਮੇਰਾ ਬੜਾ ਹੀ ਮਾੜਾ।
ਕਰ ਦਿਓ, ਰੁਕੋ।
ਉਹ ਫੋਨ ਆਈ ਜਾਂਦਾ ਉਹਦਾ।
ਕਿੰਨਾ ਦਾ? ਹਾਂਜੀ, ਤੁਸੀਂ ਬਲੌਗ ਨਾਲ ਬਣੇ ਰਹੋ ਜੀ ਸਾਰੇ ਜੀ। ਟੈਂਟ ਟੁੰਟ ਲੱਗ ਚੁੱਕਿਆ ਤੇ ਇੱਧਰ ਖਾਣ ਪੀਣ ਦਾ ਪ੍ਰਬੰਧ ਹੋਊਗਾ। ਤੇ ਆਈਸਕ੍ਰੀਮ ਵਾਲਾ ਵੀ ਖੜਾ, ਜਿਹਨੇ ਖਾਣੀ। ਨਹੀਂ ਸੱਚ, ਦਹੀਂ ਭੱਲੇ ਆ, ਆਈਸਕ੍ਰੀਮ ਨਹੀਂ ਹੈਗੀ, ਸੌਰੀ, ਦਹੀਂ ਭੱਲੇ। ਰਾਧਾ ਕ੍ਰਿਸ਼ਨਾ ਫਾਸਟ ਕਾਰਨਰ। ਆਜੋ ਜੀ ਜਿਹਨੇ ਚਾਟ ਚੂਟ ਖਾਣੀ ਆ ਇੱਥੇ ਭੁੱਚੋ ਮੰਡੀ।
ਹੈਲੋ, ਵੇਲ ਚੱਕੇ। ਇੱਧਰ ਸਲਾਦ ਕੱਟ ਰਹੇ ਆ ਜੀ। ਮੈਂ ਤਾਂ ਨਹਾ ਲਈ ਆ, ਲੱਕੀ ਨਹਾਉਣ ਗਏ ਆ। ਇਹ ਬੈਠੇ ਆ ਸਾਰੇ, ਨਹਾ ਨਹਾਏ ਧੋਏ ਨਹੀਂ ਹਜੇ, ਆਈ ਫਿਰਦੇ ਆ ਸਾਰੇ।
ਹਾਂ, ਤੁਸੀਂ ਸਭ ਤੋਂ ਪਹਿਲਾਂ ਨਹਾ ਲਿਆ ਪਈ, ਅਸੀਂ ਲੇਟ ਹੋ ਗਏ ਗੱਲ ਤਾਂ ਇਹੀ ਆ।
ਹਾਂ, ਤੁਸੀਂ ਲੇਟ ਹੋ ਗਏ।
ਨਹਾਉਣ ਤਾਂ ਮੈਂ ਲੱਗੀ ਸੀ, ਦੀਦੀ ਕਹਿੰਦੀ ਪਹਿਲਾਂ ਮੈਨੂੰ ਨਹਾ ਲੈਣ ਦਿਓ, ਫਿਰ ਮੈਂ ਕਿਹਾ ਚਲੋ
ਆ ਦੇ ਹੈਪੀ ਦੇਖ ਲਓ, ਕੋਈ ਮੇਕਅਪ ਨਹੀਂ ਕੀਤਾ, ਨਹਾਏ ਧੋਏ ਬਿਨਾਂ ਵੀ ਸੋਹਣੀ ਲੱਗਦੀ ਆ। ਇਹ ਦੇਖੋ, ਨਹੀਂ ਰਹਿਣ ਦੇ ਤੂੰ। ਆ ਦੇਖੋ ਕਿੰਨੇ ਸੋਹਣੇ ਤੋਤੇ ਬੈਠੇ, ਤੋਤਾ ਤੋਤੀ ਆ ਇਹ, ਤੋਤਾ ਮਿੱਠੂ। ਸੀ ਜੀ ਬਲੌਗ ਨਾਲ ਜੁੜੇ ਰਹੋ। ਅੱਜ ਇੱਥੇ ਕਿਰਨ ਬਠਿੰਡਾ, ਸੋਨੂ, ਜਿਹਨੂੰ ਤੁਸੀਂ ਕਿ ਸਾਰੇ ਜਾਣਦੇ ਆ, ਬੜੇ ਫੇਮਸ ਨੇ, ਉਹ ਸਾਰੇ ਆਉਣ ਲੱਗੇ ਆ ਜੀ।
ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੋਲਦੇ ਬੇਟੇ,
ਸਾ
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਉਧਰ ਹੈਲੋ ਕਰਦੇ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਸਾਡੀ ਹੋਈ ਮਨਸੀਰਤ ਤਿਆਰ। ਹੋ ਗਈ ਤਿਆਰ?
ਕਿਵੇਂ ਲੱਗਦੀ ਹੈ ਦੱਸੋ ਜੀ ਮਾਨਸੀ।
ਕਿਵੇਂ ਲੱਗ ਰਹੀ ਸਾਰੇ ਦੱਸੋ।
ਕਿ I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਉਹ ਤਾਂ ਕਰਦੇ ਡਾਂਸ ਕਰਕੇ ਦਿਖਾਉਣ ਲੱਗ ਗਏ।
ਇਹ ਪਤਾ ਕਿਉਂ? ਹਾਂ,
ਹਾਂ, ਆਪ ਹੀ ਕਹੂਗੀ, ਪਹਿਲਾਂ ਕਹੂਗੀ I hope ਤੁਸੀਂ ਸਾਰੇ ਜਾਣੇ ਵਧੀਆ, ਫਿਰ ਕਹੂਗੀ ਹਾਂ ਓਏ।
ਗਾਣਾ ਤਾਂ ਚੱਲ ਗਾਣਾ।
ਹਾਂ, ਉਹ ਤਾਂ ਠੀਕ ਹੋ।
ਮੈਂ ਹੀ ਨਹੀਂ ਠੀਕ ਹੈਗੀ। ਦਲਜੀਤ ਹੋ ਹੋ ਗਈ ਰੈਡੀ?
ਆ ਦੇਖੋ ਸਾਡੀ ਆਹ ਮੇਕਅਪ ਆਰਟਿਸਟ ਮੇਰੇ ਹੇਅਰ ਸਟਾਈਲ ਕਰੀ ਜਾਂਦੀ ਆ।
ਹਾਂ,
ਆ ਸਾਡੇ ਮੰਮੀ ਖੜੇ ਨੇ ਨਾਲ।
ਮੰਮੀ
ਅਸੀਂ ਇੰਨੇ ਸਾਰੇ ਬੱਚੇ।
ਇੰਨੇ ਸਾਰੇ ਬੱਚੇ, ਇੱਕ ਮਾਂ ਸਾਡੀ, ਅਸੀਂ ਇੰਨੇ ਸਾਰੇ ਬੱਚੇ।
ਸੋਨੂ ਨੂੰ ਲੱਭਦੇ ਆ, ਕਰਿਓ ਕਾਲ। ਸੋਨੂ ਨੂੰ ਲੱਭਦੇ ਆ, ਨਾਲ ਦੇ ਘਰੇ ਬੈਠੇ ਆ, ਪਤਾ ਨਹੀਂ ਹੁਣ ਕਿਹੜੇ ਘਰ ਬੈਠੇ ਆਗੇ, ਲੱਭ ਲਈਏ ਜੀ। ਇਹ ਆ ਦੇਖ ਹੈਪੀ ਤਿਆਰ ਹੋ।
ਮੈਂ ਲੱਭ ਗਈ ਤੁਹਾਨੂੰ।
ਮੈਂ ਤੂੰ ਤਾਂ ਲੱਭ ਗਈ।
ਉਹ ਵਿਚਾਰੇ ਦੋਨੇ ਜਾਣੇ ਖੜੇ ਨੇ। ਬਈ ਕਾਹਤੋਂ ਖੜ ਗਏ ਤੁਸੀਂ?
ਕਾਲ ਕਰਿਓ ਲੱਕੀ ਸੋਨੂ ਨੂੰ, ਆਵਾਜ਼ ਮਾਰੋ ਸੋਨੂ ਨੂੰ, ਕਹੇ ਸੋਨੂ ਬਾਹਰ ਨਿਕਲ। ਆਹ ਦੇਖ ਲਓ ਜੀ, ਗਲੀਆਂ 'ਚ ਲੱਭਦੇ ਫਿਰਦੇ ਆ ਸੋਨੂ ਨੂੰ। ਬਾਹਰ ਨਿਕਲ।
ਮੈਂ ਦੇਖਦਾ ਸੜੀ ਜੀ। ਤੇ ਹੁਣ ਅਸੀਂ
ਨਹੀਂ ਮੰਮੀ ਤੁਸੀਂ।
ਤੇ ਇਹ ਵਿਚਾਰੇ ਉੱਧਰ ਬੈਠੇ ਸੀਗੇ, ਅਸੀਂ ਲੱਭਦੇ ਲੱਭਦੇ ਬੌਲੇ ਹੋ ਗਏ ਤੇ ਹੁਣ ਲੱਭ ਗਏ ਫਾਈਨਲੀ, ਹਨਾ?
ਹਾਂਜੀ, ਸੋਨੂੰ ਲੱਭ ਗਈ ਸਾਨੂੰ, ਗਲੀਆਂ ਦੇ ਵਿੱਚ ਲੱਭ ਗਈ, ਪਰ ਘਰ ਚੋਂ ਲੱਭੀ ਆ।
ਹਾਂ, ਸਾਨੂੰ
ਖਾ ਲਓ ਪੁੱਤ, ਖਾ ਲਓ।
ਮੇਰੀ ਕਹਿੰਦੀ ਮੈਂ ਤੈਨੂੰ ਮੰਮੀ ਕਹਿਣਾ ਕਹਿੰਦੀ।
ਨਹੀਂ ਬਈ, ਵੱਡੀ ਭੈਣ ਵੀ ਮਾਮਾ ਵਰਗੀ ਹੁੰਦੀ ਹੈ, ਮੈਂ ਐਂ ਕਿਹਾ। ਸਹੀ ਗੱਲ ਆ।
ਮੈਂ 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 ਕਿਹਾ ਤੂੰ ਖੁਸ਼ ਰਹਿਣੀ ਚਾਹੀਦੀ, ਤੂੰ ਮੈਨੂੰ ਮੰਮੀ ਕਹਿਣਾ।
ਹਾਂ, ਬਿਲਕੁਲ ਕਹੂੰਗੀ।
ਹਾਂਜੀ, ਆ ਇੱਧਰ ਸੋਨੂ ਬੈਠੀ ਆ ਇੱਧਰ।
ਤੇ ਯਾਰ ਸੁਰਤ ਬੰਦ ਮੇਰੇ ਹੱਥ।
ਗਰਮੀ ਜ਼ਿਆਦੇ ਆ ਨਾ।
ਤੇ ਇਹ ਵਿਚਾਰੇ ਦੀਦੀ ਆਏ ਨੇ ਮਿਲਣ।
ਇਹ ਆਏ ਆ ਜੀ ਮੋਗੇ ਤੋਂ, ਮੋਗੇ ਕੋਲੋਂ।
ਹੈਲੋ,
ਤੁਸੀਂ ਵੀ ਦੱਸ ਦਿਓ ਕਿੱਥੋਂ।
ਤੇ ਕਿੱਥੋਂ ਆਏ ਦੀ ਤੁਸੀਂ? ਮੋਗੇ ਤੋਂ।
ਅਸੀਂ ਲੈ ਰਹੇ ਹਾਂ।
ਇਹ ਮੋਗੇ ਤੋਂ ਆਏ ਨੇ। ਇੱਕ ਇਹਨਾਂ ਦਾ ਕਿਊਟ ਜਿਹਾ ਬੇਬੀ ਵੀ ਹੈ, ਦਿਖਾਉਂਦੇ ਆ। ਇਹ ਆ ਦੇਖੋ, ਨੰਨਾ ਸ਼ਾ ਬੇਬੀ ਹੈ, ਬਿਲਕੁਲ ਇਹਨਾਂ ਵਰਗਾ ਹੀ ਆ, ਡਿੱਟੋ। ਸਾਰੇ ਕਹਿ ਦਿੰਦੇ ਇਹਦੇ ਪਾਪਾ ਨਹੀਂ, ਤੁਹਾਡੇ ਵਰਗਾ ਆ।
ਤੁਸੀਂ ਬਲੌਗ ਨਾਲ ਜੁੜੇ ਰਹੋ।
ਸੋਨੂ ਨੇ ਵੀ ਖਾ ਲਈ ਲੈ ਕੇ।
ਇੱਧਰ ਬਾਈ ਕੈਮਰਾਮੈਨ ਨੂੰ ਵੀ ਦਿਖਾਏ ਥੋੜਾ ਜਿਹਾ ਇਹਨਾਂ ਨੂੰ। ਬੋਲੋ ਜੀ ਬਾਈ, ਕੁਛ ਬੋਲ ਦੋ, ਕੁਛ ਵੀ। ਦੋ ਲੱਖ ਚੱਲ ਬਠਿੰਡਾ ਦੇ ਨਾਂ ਤੇ ਦੋ ਲੱਖ।
ਇਹ ਸਾਡੀ ਭੈਣ ਕਿਰਨ ਬਠਿੰਡਾ ਜੀ। ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ।
ਤੇ ਰੀਲਾਂ ਕਿੰਨੀਆਂ ਕੁ ਸੋਹਣੀਆਂ ਲੱਗਦੀਆਂ?
ਰੀਲਾਂ ਬਹੁਤ ਸੋਹਣੀਆਂ ਲੱਗਦੀਆਂ ਜੀ, ਦੇਖਦੇ ਹੁੰਦੇ ਆ ਜੀ।
ਕੋਈ ਜ਼ੋਰ ਜ਼ਬਰਦਸਤੀ ਤਾਂ ਨਹੀਂ?
ਜਮਾ ਹੀ ਨਾ ਨਾ
ਦੱਸ ਦੇ, ਨਹੀਂ ਤਾਂ ਮੈਂ ਸਿੰਘ ਜਿਹਾ ਚੱਕ ਕੇ ਸਾਰਾ ਦੀ ਬਣਾ ਦੂੰਗਾ ਇੱਥੇ ਐਂ ਕਰਕੇ।
ਲੈ ਪੁੱਛਿਆ ਵੀ ਨਹੀਂ।
ਲੈ ਫਰੈਂਡ, ਆਪਾਂ ਬਣਾਉਣ ਲੱਗੇ ਜੀ, ਇੱਕ ਮਿੰਟ
ਕਹਿੰਦਾ ਵੇਟ ਕਰਤੀ ਸਾਡੀ।
ਫਰੈਂਡ, ਅੱਜ ਆਪਾਂ ਇੱਥੇ ਕਰਨ ਲੱਗ ਗਏ, ਸ਼ੂਟ ਕਰਦੇ ਆ ਜੀ।
ਸ਼ੂਟ ਕਰਨ ਲੱਗੀ ਕਿਰਨਾ ਬਠਿੰਡਾ। ਜਿਹਨੇ ਜਿਹਨੇ
ਜਿਨ੍ਹਾਂ ਨੇ ਵਿਆਹ ਤੇ ਬੁਲਾਣਾ ਤਾਂ ਬੁਲਾ ਸਕਦੇ ਆ,
ਜਿਨ੍ਹਾਂ ਨੇ ਬਣਾਉਣਾ ਸਾਈ ਬੁੱਕ ਕਰਾ ਸਕਦੇ ਹੋ ਜੀ।
ਕੈਮਰਾਮੈਨ
ਕਿਰਨਾ ਭੈਣ ਨੂੰ ਬੁਲਾ ਸਕਦੇ ਆ।
ਬਣਾਓ ਬਲੌਗ, ਬਲੌਗ ਬਣਾ ਲਓ ਤੁਸੀਂ ਯਾਰ।
ਆ ਦੇਖ, ਤੂੰ ਸਾਡੀ ਵੀਡੀਓ ਅੱਗੇ ਨਾ ਲੱਭੇ।
ਆ ਲੱਗੇ ਤੇ ਨਾ ਲੱਭੇ।
ਪਿਛਲਾ ਪਾਸਾ ਬਣੀ ਜਾਂਦਾਗਾ।
ਪ੍ਰੀ ਵੈਡਿੰਗ ਦੇ ਹੈਗੇ ਆ ਜੀ ਪੰਜਾਹ ਹਜ਼ਾਰ ਰੁਪਿਆ, ਠੀਕ ਹੈ, ਪਲੱਸ ਚਾਲੀ ਹਜ਼ਾਰ।
ਤੇ ਜੁੜੇ ਰਹੋ ਸਾਡੇ ਬਲੌਗ ਨਾਲ, ਦਿਖਾਉਣੇ ਅੱਗੇ ਅੱਗੇ ਕੀ ਹੁੰਦਾ।
ਆਹਾ, ਅੱਗੇ ਕਰਨਾ ਹੀ ਕਰੂ ਜਿਹੜਾ ਕੁਛ ਕਰਨਾ ਆਪਣੇ ਤੋਂ ਤਾਂ ਹੋਣਾ। ਆਪਾਂ ਕਰਨ ਲੱਗੇ ਜੀ ਟਰੀ ਬ੍ਰੈਡਿੰਗ। ਆਹੀ ਤਾਂ ਮੈਂ ਬਣਾਤੀ ਆਵੇ ਤਾਂ ਇਕੱਲੇ ਮੂੰਹ ਦੀ ਬਣਾਈ ਆ, ਪੂਰੀ ਘੈਂਟ ਬਣਾਈ ਆ ਵੈਸੇ। ਚਲੋ ਠੀਕ ਹੈ ਜੀ ਫਰੈਂਡ, ਇਹ ਆਪਾਂ ਖਰੀਦ ਲਿਆ, ਠੀਕ ਹੈ। ਹੁਣ ਆਪਾਂ ਟਰੀ ਬ੍ਰੈਡਿੰਗਾਂ ਦਾ ਕੰਮ ਕਰਨਾ ਸ਼ੁਰੂ ਕਰਨਾ ਜੀ ਉਹੀ।
ਆਹ ਪਲੇਟ ਲੱਗਦੀ ਆ ਬਈ, ਦੇਖ। ਗੁਲਾਬ ਜਾਮਣ। ਹਾਂ, ਇੱਕ ਮੇਰੀ ਗੁਲਾਬ ਜਾਮਣ ਆ ਦੇਖ, ਖਾ ਕੇ ਹੁਣ ਸਾਨੂੰ ਕਹੀ ਜਾਂਦੇ ਆ, ਓਏ ਤੁਸੀਂ ਢਿੱਡ ਭਰ ਲਿਆ, ਸਾਨੂੰ ਵੀ ਖਾ ਲੈਣ ਦੋ ਹੁਣ, ਹਨਾ। ਦੋ ਪਲੇਟਾਂ ਵਿਹਲੀਆਂ ਕਰਕੇ ਸਾਹਮਣੇ ਨਾ ਬਈ।
ਮੱਲ ਕਰਾਕ ਪੂਰੀ ਕਰਦਾ ਹੋਇਆ ਆਪਦੀ, ਮੱਲ ਕਰਾਕ ਪੂਰੀ ਕਰਦਾ ਹੋਇਆ ਆਪਦੀ।
ਮੱਲ ਕਰਾਕ ਪੂਰੀ ਕਰੀ ਜਾਂਦਾ।
ਤੇ ਬਈ ਜਿਹਨੇ ਜਿਹਨੇ ਗੁਲਾਬ ਜਾਮਣ ਖਾਣੀ ਐ, ਭੁੱਚੋ ਮੰਡੀ ਆ ਜਾਓ।
ਭੁੱਚੋ ਮੰਡੀ
ਤੇ ਆ ਤੁਸੀਂ ਵੀ ਖਾ ਲਓ ਗੁਲਾਬ ਜਾਮਣ, ਦੇਖ ਲਓ ਵੈਸੇ ਕੋਲਡ ਡਰਿੰਕ ਲੈ ਕੇ ਆਣੀ ਆ ਮੈਂ ਤਾਂ। ਇਹਦਾ ਸਬਰ ਹਿੱਲਿਆ ਪਿਆ, ਕਹਿੰਦੀ ਕੋਲਡ ਡਰਿੰਕ ਗੁਲਾਬ ਜਾਮਣ
ਚੋਬਰ ਆੜੀ ਤੇ ਹੈਗਾ ਕਹਿੰਦਾ।
ਇਹਨਾਂ ਨੇ ਤਾਂ ਸੱਚੀ ਇੱਕ ਬਰਫੀ ਖਾਧੀ ਆ।
ਸੱਚੀ ਇੱਕ ਵਾਰ
ਹਾਂ, ਮੈਂ ਨਾਲ ਹੋ ਵੀ ਆਦੇ ਜੀਜੂ ਨਾਲ ਵੀਡੀਓ।
ਜ਼ਰੂਰ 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 ਬਣਾਓ।
ਇਹ ਦੀਪ ਵੀਰਾ ਬੈਠੇ ਆ। ਦੀਪ ਹੀ ਹੈ ਨਾ ਵੀਰੇ ਤੁਹਾਡਾ ਨਾਮ? ਅੱਛਾ ਠੀਕ।
ਇਹ ਹੈ ਦੀਪ ਵੀਰਾ, ਇਹ ਸੋਨੂ ਵੀ, ਇਹ ਸਾਡੇ
ਤੇਰਾ ਨਾਮ ਤਾਂ ਸਾਰੀ ਦੁਨੀਆ ਜਾਣਦੀ ਹੈ, ਤੇਰਾ ਨਾਮ ਲੈਣ ਦੀ ਜ਼ਰੂਰਤ ਨਹੀਂ ਹੈਗੀ।
ਤੇ
ਵੈਸੇ ਲੱਕੀ ਦਾ ਵੀ ਨਾਮ ਸਾਰੇ ਜਾਣਦੇ ਆ। ਹਾਂ, ਲੱਕੀ ਦਾ ਵੀ ਜਾਣਦੇ ਆ, ਮੈਨੂੰ ਨਹੀਂ ਕੋਈ ਜਾਣਦਾਗਾ।
ਓ ਹੈਲੋ, ਇੱਧਰ ਮੂੰਹ ਕਰੀ। ਕਹਿੰਦਾ ਇਹਨੂੰ ਕੋਈ ਜਾਣਦਾ ਨਹੀਂ ਹੈਗਾ।
ਮੈਨੂੰ ਕੋਈ ਨਹੀਂ
ਕਮੈਂਟ ਕਰਕੇ ਦੱਸਿਓ ਵੀ ਇਹਨੂੰ ਕੋਈ ਜਾਣਦਾ ਕਿ ਨਹੀਂ ਜਾਣਦਾ ਹੈਗਾ।
ਨਹੀਂ ਜਾਣਦਾ ਭੈਣੇ, ਮੈਨੂੰ ਕੋਈ ਨਹੀਂ ਜਾਣਦਾ।
ਜੇ ਕਿਸੇ ਦਾ ਇੱਕ ਵੀ ਕਮੈਂਟ ਆ ਕੇ ਵੀ ਹਾਂ ਜਾਣਦਾ, ਤੈਨੂੰ ਪਤਾ।
ਠੀਕ ਆ
ਦੀਦੀ, ਕੁਝ ਕਹਿਣਾ ਚਾਹੋਗੇ? ਇਹ ਹੈਗੇ ਨੇ ਮਹਿਕ ਦੀਦੀ ਸਾਡੀ, ਜਿਨ੍ਹਾਂ ਨੇ ਸਾਨੂੰ ਨਿਮਾਣਿਆਂ ਨੂੰ ਪਿਆਰ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਭਾਈ, ਫੋਨ ਦੀ ਲਾਈਟ ਬੰਦ ਕਰ ਦੋ, ਫੋਨ ਦੀ ਲਾਈਟ ਬੰਦ ਕਰੋ।
ਹਾਂਜੀ, ਸਾਡੀ ਮਹਿਕ ਭੈਣ ਆ ਗਈ ਜਿਨ੍ਹਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ। ਤੁਸੀਂ ਅਹ, ਮਹਿਕ ਜੀ ਬੋਲੋ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਘਰੇ ਅੱਜ ਪਾਰਟੀ ਸੀਗੀ ਤੇ ਮੈਂ ਸਾਰਿਆਂ ਨੂੰ ਇਨਵਾਈਟ ਕੀਤਾ ਤੇ ਸਾਰੀਆਂ ਭੈਣਾਂ ਪਹੁੰਚੀਆਂ ਨੇ ਇੱਥੇ, ਕਿਰਨਾਂ ਦੀਦੀ ਬਠਿੰਡੇ ਵਾਲੀ ਤੇ ਸੋਨੂ ਕੌਰ ਪਹੁੰਚੇ ਹੋਏ ਨੇ, ਦੀਪ ਵੀ ਪਹੁੰਚਿਆ ਹੋਇਆ ਹੈ, ਇਧਰ ਆਪਣੇ ਹੈਪੀ ਵਰਮਾ ਪਹੁੰਚੇ ਹੋਏ ਨੇ, ਉਧਰ ਦਲਜੀਤ ਲੱਕੀ ਪਹੁੰਚੇ ਹੋਏ ਹੈ।
ਓ ਓ ਵਾਓ, ਕੁੱਕੀ ਕਮੇਟੀਆਂ ਵਾਲੀ।
ਕੁੱਕੂ ਦੀਦੀ ਪਹੁੰਚੇ।
ਦੀਦੀ, ਬਈ ਸਾਡੇ ਵੱਲੋਂ ਮਹਿਕਦੀਪ ਨੂੰ ਬਹੁਤ
ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, ਧੰਨਵਾਦ।
ਤੇ ਮੈਂ ਕਿਹਾ ਭੈਣੇ ਤੈਨੂੰ ਕੌਂਚੀ ਲੌਂਚੀ ਲੈਸ਼ਨ, ਠੀਕ ਆ?
ਕੰਗ੍ਰੈਚੁਲੇਸ਼ਨ।
ਆ ਉਹੀ ਯਾਰ, ਉਹੀ ਜਿਹੜਾ ਤੁਸੀਂ ਕਹਿ ਤਾ।
ਤੇ ਮੈਨੂੰ ਇਹ ਕਰ ਡੇਢ ਸੌ ਦਾ ਪਰਸ ਕਿੱਥੇ ਤੇ?
ਮੈਂ ਨਹੀਂ, ਡੇਢ ਸੌ ਵਾਲਾ ਪਰਸ ਨਹੀਂ ਹੈਗਾ, ਹੁਣ ਆਪਣੀ ਪਰਸਨੈਲਿਟੀ ਚ ਥੋੜਾ ਜਿਹਾ ਮਹਿੰਗਾ।
ਹੋਰ ਤਾਂ ਥੋੜਾ ਮਹਿੰਗਾ ਆ ਗਿਆ।
ਹਾਂਜੀ ਹਾਂ, ਹੁਣ ਆਪਣੇ ਕੋਲ ਮਹਿੰਗਾ ਆ ਗਿਆ। ਸੋਨੂ ਸਾਡੀ ਬੈਠੀ ਹੈ ਜੀ।
ਦੋ ਮਿੰਟ ਚੱਲ ਚੱਲ।
ਸੋਨੂ ਬੋਲਦੇ ਯਾਰ ਕੁਛ ਯਾਰ।
ਬੋਲਦੇ ਯਾਰ।
ਅੱਜ ਮੰਮੀ ਨੂੰ ਚਾਬੀਆਂ।
ਸੋਨੂ ਸਾਡੀ ਦੇਖੋ ਫਰੰਟ ਬੋਲਦੀ ਨੀ ਮੇਰੇ।
ਸੋਨੂ ਸਿਰਫ ਵੀਡੀਓ 'ਚ ਬੋਲਦੀ ਆ, ਆਪਣੇ ਸਾਹਮਣੇ ਨਹੀਂ ਬੋਲਦੀ, ਹਨਾ ਸੋਨੂ? ਆਪਾਂ ਤਾਂ ਬੋਲਦੇ ਆ ਵਾਧੂ।
ਤੇ ਸੋ ਸਾਡਾ ਇੰਨਾ ਆਈ ਪਿਆਰ ਬਣਿਆ ਰਵੇ ਜੀ, ਹਨਾ, ਤੇ ਸਾਰਿਆਂ ਨੂੰ ਤਰੱਕੀਆਂ ਦੇਵੇ।
ਵਲੌਗ ਤਾਂ ਵੀਡੀਓ ਸਿੱਧੇ ਕੈਮਰੇ 'ਚ ਵੀਡੀਓ ਬਣਾ ਲਈ, ਸਿੱਧੀ ਕੈਮਰਾ ਕਰਕੇ ਨਾ ਵਲੌਗ ਨਾ ਬਣਾ।
ਖੋਲ ਕੇ ਰੱਖੋ ਵੀਰੇ ਇਹਨੂੰ।
ਲਾ ਦੀਆਂ ਮੈਂ ਬੱਤੀਆਂ ਹੈਂ।
ਲਾਈਆਂ ਨੇ ਪਤਾ ਲਾ।
ਲਾ ਦੋ ਵੀਰੇ, ਲਾ ਦੋ। ਪੱਖਾ ਬੰਦ ਕਰ ਦਿਓ।
ਪੱਖਾ ਬੰਦ ਕਰਾ ਦਿਓ।
ਉੱਥੋਂ ਆ ਪੱਖਾ ਬੰਦ ਕਰਿਓ ਵੀਰੇ।
ਕਰਨਾ ਕਿਵੇਂ ਹੋ ਅੱਜ ਤੁਸੀਂ? ਅੱਜ ਅਸੀਂ ਆਏ ਹਾਂ ਆਪਦੀ ਮਾਸੀ ਦੇ ਘਰੇ। ਉਹਨਾਂ ਉਹਨਾਂ ਨੇ ਆਪਦਾ ਨਵਾਂ ਘਰ ਲੈਤਾ ਸੀ, ਤਾਂ ਅਸੀਂ ਉਹਨਾਂ ਦੇ ਫੰਕਸ਼ਨ ਤੇ ਆਏ ਆ। ਆ ਚੱਕ। ਤਾਂ ਦੇਖੋ ਜੀ, ਆ ਆ ਮਾਸੀ ਦਾ ਆ ਘਰ, ਘਰ ਦਾ ਮਾਹੌਲ ਪੂਰਾ ਦੇਖੋ। ਇੱਥੇ ਕੇਕ ਕਟਿੰਗ ਕਰ ਰਹੇ ਸੀ, ਕੇਕ ਚੱਕਤਾ। ਦੇਖੋ ਜੀ, ਉਹਨਾਂ ਨੇ ਖਰੀਦਿਆ ਘਰ, ਉਹ ਬੈਠੇ ਆਪਣੀ ਮਹਿਕ ਮਾਸੀ, ਇਹਨਾਂ ਨੂੰ ਤੁਸੀਂ instagram ਤੇ ਜਾਣਦੇ ਹੋਵੋਗੇ। ਤੇ ਆ ਰਹੇ ਆਪਣੇ ਗਗਨਦੀਪ, ਇਹਨਾਂ ਨੂੰ ਵੀ ਤੁਸੀਂ ਜਾਣਦੇ ਹੋਵੋਗੇ instagram ਤੇ। ਆ ਦੇਖੋ ਜੀ, ਪੂਰਾ ਮਾਹੌਲ ਦੇਖੋ। ਆ ਇੱਧਰ ਆਪਣਾ ਆਪਣੀਆਂ ਭੈਣਾਂ ਬੈਠੀਆਂ ਇੱਧਰ ਛੋਟੀਆਂ, ਤੇ ਆ ਔਰ ਦਲਜੀਤ ਮਾਸੀ।
ਸਾਈਡ ਤੇ ਆ ਜਾਓ ਜੀ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਤੇ ਅਸੀਂ ਆਪਦੀ ਥਾਂ ਤੇ, ਪਰ ਤੁਸੀਂ ਗਲਤੀ ਕੀਤੀ ਕਿ ਮੇਰੀ ਫੋਟੋ ਨਹੀਂ ਲਾਣੀ ਸੀਗੀ। ਮੈਂ ਤੁਸੀਂ ਮੈਨੂੰ ਬੁਲਾਉਣਾ ਨਹੀਂ ਸੀ, ਤੁਸੀਂ ਮੇਰੀ ਫੋਟੋ ਨਹੀਂ
ਤੈਨੂੰ ਪਤਾ ਨਾ ਉਸ ਤੇ ਵਧੀਆ ਹੋ ਗਿਆ, ਚੰਗਾ ਹੋ ਗਿਆ ਤੂੰ ਨਹੀਂ ਆਈ ਉਸ ਦਿਨ ਤਾਂ। ਅਸੀਂ ਉਸ ਤੋਂ ਬਾਅਦ ਤਾਂ ਮਹੀਨਾ ਥਾਣੇ ਕਚਹਿਰੀਆਂ ਦੇ ਚੱਕਰ ਕੱਟੇ ਆ। ਉਹ ਪਤਾ ਕਿਉਂ ਕੱਟਣ ਦੀ ਫੋਟੋ।
ਤਾਂ ਹੁਣ ਅਸੀਂ ਚੱਲੇ ਆ, ਕੱਲ ਆਏ ਸੀ, ਘਰਾਂ ਨੂੰ ਚੱਲੇ ਆ ਵਾਪਸ।
ਤੇ ਹਾਂਜੀ, ਹੁਣ ਅਸੀਂ ਵਾਪਸ ਚਲੇ। ਇੰਜੋਏ ਕਰਕੇ ਬਹੁਤ ਮਜ਼ਾ ਆਇਆ ਸਾਰਿਆਂ ਨੂੰ ਮਿਲ ਕੇ ਤੇ ਦੀਦੀ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ, ਹਾਂਜੀ। ਅਸੀਂ ਪਹਿਲੀ ਵਾਰ ਮਿਲੇ ਸੀ ਇੱਕ ਦੂਜੇ ਨੂੰ, ਪਰ ਸਾਨੂੰ ਲੱਗਿਆ ਨਹੀਂ ਵੀ ਅਸੀਂ ਪਹਿਲੀ ਵਾਰ ਮਿਲੇ ਆ।
ਬਿਲਕੁਲ।
ਤੇ ਇੱਥੇ ਕਿਰਨ ਬਠਿੰਡਾ, ਜਿਹਨੂੰ ਸੋਨੂ ਵਿਚਾਰੀ ਆ ਜਿਹੜੀ, ਅ, ਸਾਰੇ ਜਾਣਿਆਂ ਨੂੰ ਬੜਾ ਗਲਤ ਬੋਲਦੇ ਆ। ਜੋ ਵੀ ਹੁੰਦਾ, ਇੱਕ ਮਿੰਟ ਬੇਟਾ, ਪਰਮਾਤਮਾ ਨੇ ਬਣਾਇਆ ਹੁੰਦਾ ਹਨਾ, ਕੋਈ ਆਪਣੀ ਮਰਜ਼ੀ ਨਾਲ ਨਹੀਂ ਬਣਿਆ ਹੁੰਦਾ। ਤੇ ਉਹਨੂੰ ਸਾਰੇ ਟਰੋਲ ਕਰਦੇ ਆ, ਚਲੋ ਜਿਵੇਂ ਵੀ ਬਣਾਓ, ਪਰ ਵਿਚਾਰੀ ਆਪ ਬਣੀ, ਉਹਨੂੰ ਰੱਬ ਨੇ ਬਣਾਇਆ ਜੇ ਇਹ ਵੀ ਬਣਾਇਆਗਾ।
ਬੰਦ ਕਰ ਬੰਦ ਕਰ।
ਤੇ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ?
ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਲਾਈਕ ਵੀ ਕਰਿਓ ਜੀ। ਸੋ ਮੇਰਾ ਚੈਨਲ ਹੈਗਾ ਜੀ ਪੜਵਰ ਟੀਵੀ, ਦੀਦੀ ਦਾ ਚੈਨਲ ਕਿਹੜਾ ਦੀਦੀ?
ਤੇ ਲੱਕੀ ਦਲਜੀਤ ਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੀ ਵੀਡੀਓ ਨੂੰ ਅੱਗੇ ਦੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਪਿਆਰੇ ਪਿਆਰੇ ਕਮੈਂਟ ਕਰਿਓ। ਤੇ ਅੱਗੇ ਬੈਠੇ ਲੱਕੀ ਤੇ ਵੀਰ ਜੀ ਬੈਠੇ ਅੱਗੇ ਹੈਪੀ ਦੇ।
ਜੀ। ਸੋ ਸਾਨੂੰ ਸਾਰੇ ਜਾਣੇ ਜੀ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਚੱਲਦੇ ਹਾਂ।
ਦੇਖੋ ਜੀ ਇੱਧਰ ਇੱਕ ਵਾਰੀ ਲੱਕੀ।
ਸੀਟ ਬੰਦ ਕਰ ਪੁੱਤ ਮਿਊਜ਼ਿਕ।
ਓਕੇ ਜੀ, ਬਾਏ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
So bye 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 bye.
Bye bye. ਦੇਖੋ ਜੀ, ਅਸੀਂ ਦੋਨਾਂ ਨੇ ਮੇਕਅਪ ਨਹੀਂ ਕੀਤਾ ਕੋਈ।
ਹਾਂਜੀ, ਅਸੀਂ ਬਿਲਕੁਲ ਵੀ ਵੀ ਮਤਲਬ
ਐਵੇਂ ਹੀ ਸਿੰਪਲ। ਸਾਡੇ ਕੋਲੇ ਨਾ ਫਾਊਂਡੇਸ਼ਨ ਨਾ ਕਰੀਮ, ਕੁਛ ਵੀ
ਸਾਡੇ ਕੋਲ ਹੈ ਨਹੀਂ ਸੀਗਾ, ਬਸ ਅਸੀਂ
ਨਾ ਮੈਨੂੰ ਤਾਂ ਭੈਣੇ ਲਾਣਾ ਹੀ ਨਹੀਂ ਆਉਂਦਾ, ਮੈਨੂੰ ਤਾਂ ਲਾਣਾ ਵੀ ਨਹੀਂ ਆਉਂਦਾ।
ਆਉਂਦਾ, ਬਟ ਮੈਂ ਲਾਇਆ ਨਹੀਂ ਹੈਗਾ ਕਿਉਂਕਿ ਫਿਰ ਨਾ ਔਕਵਰਡ ਜਿਹਾ ਲੱਗਦੇ ਆ।
ਟੁੱਟ ਪਈ ਜਨਤਾ ਜੀ, ਹੁਣ ਜਨਤਾ ਟੁੱਟ ਪਈ ਪਕੌੜੇ ਖਾਣ ਨੂੰ। ਆਹ ਤੇ ਸਭ ਤੋਂ ਪਹਿਲਾਂ ਆ ਖੜੀ ਆ, ਉਹ ਆ ਗਈ ਜੀ ਫਿਰ। ਆ ਜਾਓ, ਆ ਜਾਓ, ਟੁੱਟ ਜਾਓ। ਹਲੋ ਜੀ।
ਆਇਆ ਉੱਥੇ ਟੇਬਲ ਤੇ ਖੜੀਏ।
ਗੁੱਸਾ ਨਾ ਕਰਨਾ ਚਾਹੀਦਾ ਹੈ ਨਾ। ਹੁਣ ਇਸ ਇਸ ਖੁਸ਼ੀ ਦੇ ਵਿੱਚ ਸੋਨੂੰ ਨੂੰ ਨਾ ਇੱਕ ਬਰਫੀ ਦਾ ਪੀਸ।
ਗੁਲਾਬ ਜਾਮਣ ਖਵਾਓ, ਗੁਲਾਬ ਜਾਮਣ।
ਨਾ ਨਾ, ਅਸੀਂ ਗੁਲਾਬ ਜਾਮਣ ਨਹੀਂ ਖਾਣੇ। ਸਾਡੇ ਸੁੱਖ ਨਾਲ ਦੋਨਾਂ ਦਾ ਪਹਿਲੇ ਰੰਗ ਕਾਲਾ ਹੈ, ਠੀਕ ਹੈ ਜਾਂ ਪਹਿਲੇ ਚਿੱਟਾ ਖਾਵਾਂਗੇ, ਚਿੱਟਾ ਹਨਾ?
ਚਿੱਟਾ ਖਾ ਲਓ, ਚਲੋ।
ਗੋਰਾ ਦਾ ਫਰਕ ਪਊਗਾ। ਲੈ ਤੁਹਾਨੂੰ ਖਾ
ਖਵਾਓ ਵੀ, ਖਵਾਓ ਨਾ।
ਹਾਂ।
ਮੈਨੂੰ ਭੁੱਖ ਲੱਗੀ ਪਈ ਆ, ਮੈਨੂੰ ਖਵਾ ਕੇ ਲਿਆ ਕੁਛ ਚੱਲ ਜਾ ਕੇ, ਬੜੀ ਭੁੱਖ ਲੱਗੀ ਆ।
ਦੀਦੀ, ਕਿਰਨਾ ਦੀਦੀ, ਕੱਲੇ ਕੱਲੇ ਅਸੀਂ ਤਾਂ ਇੱਥੇ ਝਾਕੀ ਜਾਂਦੇ ਵੀ ਸਾਨੂੰ
ਉਹ ਲੈ ਚਟਨੀ ਲਾ ਕੇ, ਉਹ ਚਟਨੀ ਲਾ ਕੇ ਖਵਾਉਂਦੇ ਆ।
ਸੁੱਖ ਨਾਲ ਖਵਾਈ। ਚਲੋ ਜੀ, ਅਸੀਂ ਖਾ ਲਿਆ ਰਾਤ ਨੂੰ।
ਭੁੱਖ ਲੱਗੀ ਆ, ਮੈਨੂੰ ਵੀ ਲੱਗੀ ਆ ਪੁੱਤ।
ਹਾਏ।